ਦੇਖ ਭੈਣੇ, ਮੇਰੀ ਸੁਣ ਲੈ ਗੱਲ, ਆ ਸਾਡਾ ਘਰ ਬਾਰ ਐ ਸਟੈਂਡਰਡ ਦਾ ਸੋਹਣਾ ਸੁਨੱਖਾ, ਠੀਕ ਆ?
ਹੂੰ।
ਗੱਲ ਕਰ ਵੀ ਹੁਣ ਤੂੰ ਸਾਨੂੰ ਰਿਸ਼ਤਾ ਕਰ, ਕਿਹੜਾ ਕੁੜੀ ਹੋਵੇ ਸੋਹਣੀ, ਪੜ੍ਹੀ ਲਿਖੀ।
ਹੂੰ।
ਹਾਂ, ਕਮੀ ਕਿਸੇ ਚੀਜ਼ ਦੀ ਨਹੀਂ ਭਾਈ ਸਾਡੇ ਘਰੇ।
ਕਿੰਨਾ
ਰਿਸ਼ਤਾ ਤਾਂ ਅਸੀਂ ਕਰਾ ਦਾਂਗੇ, ਪਰ ਸਾਨੇ ਕੋਈ ਗੱਲ ਸੁਣਨ ਨੂੰ ਆਈ ਆ ਭੈਣੇ ਸਾਡੇ ਕੋਲ।
ਕਿਹੜੀ ਗੱਲ ਸੁਣਨ ਨੂੰ ਆਈ ਆ?
ਕਹਿੰਦੇ ਮੁੰਡਾ ਨਸ਼ੇ ਕਰਦਾ।
ਤੁਸੀਂ ਦੱਸੋ ਜੀ।
ਭਾਈ ਅਮ, ਅਮ, ਦੇਖ, ਮਾੜੀ ਮੋਟੀ ਤਾਂ ਸਾਰੇ ਹੀ ਲਾ ਲੈਂਦੇ ਨੇ ਅੱਜ ਦੇ ਟਾਈਮ 'ਚ, ਕਿਹੜਾ ਨਹੀਂ ਖਾਂਦਾ ਪੀਂਦਾ? ਗੱਲ ਕਰੋ, ਐ ਬਾਹਲੇ ਨਸ਼ੇ ਨਹੀਂ ਕਰਦਾ, ਥੋੜੇ ਬਹੁਤੇ ਕਰਦਾ। ਦੇਖ ਭੈਣੇ, ਜਦੋਂ ਕੱਲ ਨੂੰ ਉਹਦਾ ਵਿਆਹ ਹੋ ਗਿਆ, ਗਾਹਾਂ ਜਵਾਕ ਜੱਲਾ ਹੋ ਗਿਆ, ਫਿਰ ਤਾਂ ਅਗਲਾ ਆਪੇ ਭੁੱਲ ਜੂ ਨਸ਼ੇ ਨੁਸ਼ੇ।
ਦੇਖੋ ਜੀ, ਅਸੀਂ ਕਿਸੇ ਨੂੰ ਨਹੀਂ ਦੱਸਦੇ ਇਹ ਗੱਲ ਨਸ਼ੇ ਵਾਲੀ। ਤੇ ਇਹਦੇ ਵਾਸਤੇ ਲੱਖ ਰੁਪਈਆ ਨਗਦ ਤੇ ਆ ਗੂਠੀ ਗਾਠੀ ਨਾਲ ਨਹੀਂ ਸਰਦਾ ਸਾਡਾ। ਚੈਨੀ ਮੈਨੂੰ ਤੇ ਇਹਨੂੰ ਪੀਟੀ ਸੈੱਟ, ਬਸ ਰਿਸ਼ਤਾ ਹੋਇਆ ਲੈ।
ਹਾਂ ਹਾਂ, ਲੈ ਜ਼ਰੂਰ, ਮੈਂ ਤਾਂ ਆਪ ਕਹਿੰਦੀ ਆ, ਉਹ ਮੈਂ ਤਾਂ ਖੁਸ਼ੀ ਨਾਲ ਵੀ ਤੁਹਾਨੂੰ ਪਾ ਦੂੰ, ਤੁਹਾਨੂੰ ਮੰਗਣ ਦੀ ਲੋੜ ਹੀ ਨਹੀਂ।
ਬਸ
ਕੇਰਾ ਤੁਸੀਂ ਰਿਸ਼ਤਾ ਵਧੀਆ ਕਰਾ ਦਿਓ ਬਸ।
ਬਸ ਇਹ ਤਾਂ ਹੋਇਆ ਲੈ ਫਿਰ, ਇਹਦਾ ਹੋ ਗਿਆ ਬਸ।
ਚੱਲ ਠੀਕ ਆ ਫਿਰ, ਕੋਈ ਨਾ, ਅਸੀਂ ਰਿਸ਼ਤਾ ਤਾਂ ਤੇਰੇ ਲਵੇ ਦੇਖੀ ਪਰਸੋਂ ਨੂੰ ਆ ਜਾਂਗੇ ਅਸੀਂ ਲੈ ਕੇ।
ਚੱਲ ਚੰਗਾ ਫਿਰ।
ਚੱਲ ਠੀਕ ਆ।
ਠੀਕ ਹੈ।